ਜਦੋਂ ਤੁਸੀਂ ਮਨਾਲੀ ਤੋਂ ਨਿਕਲੋਗੇ, ਤੁਹਾਨੂੰ ਇੰਨੀਆਂ ਕੁ ਦੁਕਾਨਾਂ ਮਿਲਣੀਆਂ ਨੇ ਨਾ ਫਰੂਟ ਵਾਲੀਆਂ, ਤੁਸੀਂ ਦੇਖਦੇ ਥੱਕ ਜਾਓਗੇ। ਅਤੇ ਉਹ ਜਿਹੜੀ ਪੈਕਿੰਗ ਕਰਦੇ ਆ ਨਾ ਤੁਹਾਨੂੰ ਘਰ ਲਿਜਾਣ ਵਾਸਤੇ ਡੱਬੇ, ਉਹ ਤੁਹਾਡੇ ਸਾਹਮਣੇ ਕਰਕੇ ਦੇਣਗੇ। ਉਹਨਾਂ ਕੋਲ ਕੱਚੇ ਬਦਾਮ ਵੀ ਮਿਲ ਜਾਣਗੇ ਅਤੇ ਸੇਬ ਹਜੇ ਆ ਰਿਹਾ ਅਤੇ ਜੂਸ ਦੀਆਂ ਵਰਾਇਟੀਆਂ ਬਹੁਤ ਜ਼ਿਆਦਾ ਨੇ। ਖਮਾਣੀਆਂ ਹੋ ਗਈਆਂ, ਕੱਚਾ ਬਦਾਮ ਹੋ ਗਿਆ, ਆਲੂ ਬੁਖਾਰੇ ਹੋ ਗਏ ਜਾਂ ਕੀਵੀ ਹੋ ਗਿਆ, ਤੁਹਾਨੂੰ ਪੰਜਾਬ ਦੇ ਰੇਟ ਨਾਲੋਂ ਅੱਧ ਤੋਂ ਵੀ ਜ਼ਿਆਦਾ ਸਸਤੇ ਮਿਲਣਗੇ। ਅਤੇ ਉਹਨਾਂ ਨੇ ਇੱਕ ਗੱਲ ਹੋਰ ਦੱਸੀ ਕਿ ਉਹਨਾਂ ਕੋਲ ਇੱਕ ਜੜੀ ਬੂਟੀਆਂ ਆਉਂਦੀਆਂ ਨੇ, ਲੇਹ ਬੈਰੀ ਹੋ ਗਿਆ ਜਾਂ ਇੱਕ ਅੱਧੀ ਹੋਰ ਆ, ਉਹ ਲੇਹ ਦੇ ਵਿੱਚ ਪੈਦਾ ਕੀਤੀ ਜਾਂਦੀ ਆ ਅਤੇ ਉਹ ਜਿਹੜੀਆਂ ਕਿ ਬਹੁਤ ਹੀ ਬਿਮਾਰੀਆਂ ਵਿੱਚ ਫਾਇਦੇਮੰਦ ਹੁੰਦੀ ਆ। ਅਤੇ ਜੂਸ ਦੀ ਗੱਲ ਕਰੀਏ, ਇੱਕਦਮ ਓਰੀਜਨਲ ਟੇਸਟ, ਜਿਵੇਂ ਫਰੂਟ ਖਾ ਲਿਆ ਸਿਰਫ ਉਹੋ ਜਿਹਾ ਹੀ ਟੇਸਟ ਤੁਹਾਨੂੰ ਉਹਨਾਂ ਦੇ ਜੂਸ ਵਿੱਚੋਂ ਆਊਗਾ। ਤੁਸੀਂ ਕਦੇ ਵੀ ਮਨਾਲੀ ਵੱਲ ਜਾਂ ਲੇਹ ਵੱਲ ਜਾਂਦੇ ਹੋ ਤਾਂ ਉੱਥੋਂ ਤੁਸੀਂ ਇਹ ਫਲ ਫਰੂਟ ਜਾਂ ਜੂਸ ਵਗੈਰਾ ਖਰੀਦ ਸਕਦੇ ਹੋ। ਤੁਹਾਨੂੰ ਪ੍ਰੋਪਰ ਜਿਹੜੀ ਆ ਪੈਕਿੰਗ ਕਰਕੇ ਦੇਣਗੇ ਅਤੇ ਬਹੁਤ ਵਧੀਆ ਰੇਟ 'ਤੇ ਤੁਹਾਨੂੰ ਉਹ ਦੇਣਗੇ। ਵੀਡੀਓ ਸ਼ੇਅਰ ਕਰ ਦਿਓ ਜੀ, ਧੰਨਵਾਦ।